ਮੇਰੀ ਬਾਈਟ।
ਉਹ ਰੁਕੋ ਰੁਕੋ ਜਨਾਬ ਜੀ, ਕਿਤੇ ਸਾਵਧਾਨ, ਅੱਗੇ ਜਾ ਕੇ ਕਿਤੇ ਟੋਭੇ 'ਚ ਨਾ ਡਿੱਗ ਜਾਇਆ ਜੇ, ਕਿਉਂਕਿ ਅੱਜ ਬਾਰਿਸ਼ ਬੜੀ ਤੇਜ਼ ਹੋਈ ਹੈ, ਜਿੱਥੇ ਇਸ ਬਾਰਿਸ਼ ਨੇ ਕਾਫੀ ਲੋਕਾਂ ਨੂੰ ਜਿਹੜੀ ਰਾਹਤ ਵੀ ਦਿੱਤੀ ਹੈ, ਗਰਮੀ ਤੋਂ ਰਾਹਤ ਮਿਲੀ ਹੈ। ਪਰ ਉਧਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਮੋਗਾ ਸ਼ਹਿਰ ਦੀ, ਮੋਗਾ ਸ਼ਹਿਰ ਦੇ ਵਿੱਚ ਅੱਜ ਲਗਾਤਾਰ ਤਿੰਨ ਘੰਟੇ ਦੀ ਹੋਈ ਬਾਰਿਸ਼ ਨੇ ਜਲ ਥਲ ਕਰ ਦਿੱਤਾ ਮੋਗੇ ਨੂੰ। ਸੋ ਇਸ ਜਲ ਥਲ ਨੇ ਕਾਫੀ ਜਿਹੜੀਆਂ ਪੋਲਾਂ ਵੀ ਖੋਲ੍ਹ ਦਿੱਤੀਆਂ, ਨਗਰ ਨਿਗਮ ਦੀ ਪੋਲ ਖੁੱਲੀ ਹੈ। ਤਿੰਨ ਘੰਟਿਆਂ ਦੀ ਬਾਰਿਸ਼ ਦੇ ਨਾਲ ਹੀ ਮੋਗਾ ਪੂਰਾ ਜਲ ਥਲ ਹੋ ਗਿਆ, ਜਿੱਥੇ ਜਲ ਥਲ ਹੋਣ ਦੇ ਨਾਲ ਕਾਫੀ ਲੋਕਾਂ ਦਾ ਜਿਹੜਾ ਨੁਕਸਾਨ ਵੀ ਹੋਇਆ ਪਾਣੀ ਨੂੰ ਲੈ ਕੇ। ਸੋ ਮੋਗਾ ਦੀ ਜਿਹੜੀ ਟ੍ਰੈਫਿਕ ਪੁਲਿਸ ਹੈ, ਉਹ ਵੀ ਸੜਕਾਂ ਦੇ ਉੱਤਰ ਆਈ ਹੈ ਔਰ ਲੋਕਾਂ ਨੂੰ ਕੰਟਰੋਲ ਕਰ ਰਹੀ ਹੈ ਆਵਾਜਾਈ ਨੂੰ। ਔਰ ਜੇ ਗੱਲ ਕਰੀਏ ਤਾਂ ਉੱਥੇ ਜਿਹੜਾ ਹੈਗਾ ਨੀਵਾਂ ਪੁਲ ਕਿਹਾ ਜਾਂਦਾ ਹੈਗਾ, ਉਹ ਪਾਣੀ ਦੇ ਨਾਲ ਪੂਰਾ ਜਲ ਥਲ ਹੋ ਗਿਆ ਹੈ। ਦਸ ਤੋਂ ਪੰਜ ਤੋਂ ਸੱਤ ਜਿਹੜਾ ਫੁੱਟ ਪਾਣੀ ਉਸ ਪੁਲ ਦੇ ਵਿੱਚ ਭਰ ਗਿਆ ਹੈ ਔਰ ਜਿਹੜੀ ਪੁਲਿਸ ਕੋਲ ਜਿਹੜੇ ਉੱਥੇ ਕੰਟਰੋਲ ਕਰਕੇ ਉਸ ਨੂੰ ਇੱਕ ਵਾਰੀ ਉੱਥੋਂ ਆਵਾਜਾਈ ਜਿਹੜੀ ਬੰਦ ਕਰ ਦਿੱਤੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਜਿੱਥੇ ਇਹ ਨੌਜਵਾਨ ਆ ਜਿਹੜੇ ਜਿਸ ਤਰ੍ਹਾਂ ਆਪਾਂ ਤਲਾਬ ਦੇ ਵਿੱਚ ਜਾਂ ਕਹਿ ਲਈਏ ਕਿਤੇ ਬੀਚ ਤੇ ਅਸੀਂ ਨਹਾਉਣ ਗਏ ਹੋਈਏ, ਤਾਂ ਇਹ ਮੁੰਡੇ ਜਿਹੜੇ ਹੈਗੇ ਆ ਨੌਜਵਾਨ ਆ, ਇਹ ਨਜ਼ਾਰੇ ਲੈ ਰਹੇ ਨੇ ਪਾਣੀ ਦੇ ਉੱਧਰ। ਤੇ ਜੇ ਗੱਲ ਕਰੀਏ ਤਾਂ ਅੱਜ ਇੱਕ ਵੱਡਾ ਹਾਦਸਾ ਹੋਣੋਂ ਵੀ ਬਚਿਆ ਹੈਗਾ। ਇੱਕ ਆਟੋ ਵੀ ਸ਼ਹਿਰ ਦੇ ਵਿੱਚ ਪਲਟ ਗਿਆ ਸੀ, ਜਿਸ ਦੇ ਵਿੱਚ ਕੁਝ ਸਵਾਰੀਆਂ ਵੀ ਸਨ। ਸੋ ਇੱਕ ਵਾਰ ਜਿਹੜਾ ਇਹ ਤਿੰਨ ਘੰਟਿਆਂ ਦੀ ਬਾਰਿਸ਼ ਨੇ ਰੰਗ ਦਿਖਾਇਆ, ਅਸਲੀ ਰੰਗ ਜਿਹੜਾ ਹੈਗਾ ਉਹ ਸਾਹਮਣੇ ਆਇਆ ਹੈਗਾ ਨਗਰ ਨਿਗਮ ਦਾ, ਜਿੱਥੇ ਨਗਰ ਨਿਗਮ ਵੱਲੋਂ ਲੋਕਾਂ ਦਾ ਇਹ ਕਹਿਣਾ ਹੈ ਕਿ ਅਗਰ ਜੇਕਰ ਨਗਰ ਨਿਗਮ ਨੇ ਸਫਾਈ ਕੀਤੀ ਹੁੰਦੀ ਸੀਵਰੇਜ ਤਾਂ ਅੱਜ ਇਹ ਦਿਨ ਦੇਖਣ ਨੂੰ ਨਾ ਮਿਲਦਾ। ਤਿੰਨ ਘੰਟਿਆਂ ਦੀ ਬਾਰਿਸ਼ ਨੇ ਹੀ ਮੋਗਾ ਨੂੰ ਡੁਬੋ ਕੇ ਰੱਖ ਦਿੱਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਵਾਸੀਆਂ ਨੇ ਇਸ ਬਾਰੇ ਹੋਰ ਕੀ ਕਿਹਾ। ਜੁੜੇ ਰਹੋ ਤੁਸੀਂ News Punjab Di channel ਦੇ ਨਾਲ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਵੇਲਾ ਹਾਲ ਤੇਰੇ ਸਾਹਮਣੇ ਆ ਮੈਂ ਕਰਾ ਬਾਈਟ ਭੈਣਾਂ ਦੀ ਫੇਰੀ ਆਈ। ਆ ਮੇਰੀ ਬਾਈਟ। ਉਹਦੀ ਫੋਟੋ, ਉਹਦੀ ਮੂਵੀ ਬਣਾ ਚੱਕਦੇ, ਫੋਟੋ ਵੀ ਖਿੱਚਣੀ ਚੱਕਦੇ। ਓਏ ਪਹਿਲੀ ਵਾਰੀ ਆਇਆ ਮੋਗੇ, ਤੈਨੂੰ ਪਤਾ ਨਹੀਂਗਾ। ਅੱਜ ਮੈਂ ਕਲਾਸ ਕਹਿੰਦੀ ਮੈਂ ਕਲਾਸ ਲਾਵਾਂ। ਕੋਈ ਮੂਵੀ ਮਾਰੀ।
ਕੌਣ ਚਲਾਉਂਦਾ ਸੀ? ਆ ਜਾ ਆ ਜਾ। ਉਹ ਤੂੰ ਪਹਿਲੀ ਵਾਰੀ ਆਇਆ ਮੋਗੇ? ਲੈ, ਹੌਲੀ ਚਲਾ ਲਈਦਾ ਹੁੰਦਾ, ਮੀਂਹ ਪਈ ਜਾਂਦਾ, ਤੈਨੂੰ ਚੰਗਾ ਭਲਾ ਪਤਾ। ਤੁਹਾਨੂੰ ਇਹ ਹੁੰਦਾ ਸਾਡਾ ਲੰਘ ਜੇ ਬਸ, ਹੋਰ ਨਾ ਕੋਈ ਲੰਘੇ ਇੱਥੋਂ।
ਕੋਈ ਨਾ ਬਸ।
ਹਾਂ।
ਹਕੀਕਤ ਜੀ, ਅੱਜ ਬਾਰਿਸ਼ ਨੇ ਆਪਣਾ ਰੰਗ ਦਿਖਾਤਾ ਹੈ। ਪਹਿਲੀ ਅ, ਸਾਉਣ ਦੀ ਬਾਰਿਸ਼ ਨੇ ਸ਼ਹਿਰ ਪੂਰਾ ਜਲਥਲ ਕਰਤਾ ਹੈ। ਪੁਲ ਵੀ ਜਿਹੜਾ ਅੰਡਰ ਬ੍ਰਿਜ ਉਹ ਵੀ ਪੂਰਾ ਭਰ ਚੁੱਕਿਆ ਹੈ।
ਬਿਲਕੁਲ ਜੀ, ਟ੍ਰੈਫਿਕ ਨੂੰ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜੀ। ਸਾਨੂੰ ਪਹਿਲਾਂ ਹੀ ਮੌਸਮ ਬਾਰੇ ਨੈੱਟ ਤੋਂ ਅਸੀਂ ਪਤਾ ਸਾਨੂੰ ਲੱਗ ਗਿਆ ਸੀ ਕਿ ਵੀ ਅੱਜ ਬਾਰਿਸ਼ ਹੋਏਗੀ। ਅਸੀਂ ਉਸੇ ਦੇ ਮੱਦੇਨਜ਼ਰ ਆਪਣੇ ਚੱਪੇ ਚੱਪੇ ਤੇ ਮੁਲਾਜ਼ਮ ਲਾ ਕੇ, ਸਾਰੇ ਪੁਆਇੰਟਾਂ ਤੇ ਮੁਲਾਜ਼ਮ ਲਾ ਕੇ ਜਿਹੜੇ ਬਦਲਵੇਂ ਪ੍ਰਬੰਧ ਕੀਤੇ ਹੋਏ ਨੇ, ਜਿਸ ਤਰ੍ਹਾਂ ਨੀਵਾਂ ਪੁਲ ਬ੍ਰਿਜ ਆ ਮੇਨ ਬਾਜ਼ਾਰ ਵਾਲਾ ਜੀ, ਸਾਨੂੰ ਪਹਿਲਾਂ ਹੀ ਪਤਾ ਸੀ, ਅਸੀਂ ਪਹਿਲਾਂ ਹੀ ਡਿਵਰਟ ਉੱਥੇ ਜਿਹੜੀ ਟ੍ਰੈਫਿਕ ਕੀਤੀ ਗਈ ਹੈ। ਸੋ ਜਿਹੜੀਆਂ ਨੀਵੀਆਂ ਸੜਕਾਂ ਨੇ ਸ਼ਹਿਰ ਦੀਆਂ, ਉੱਥੇ ਸਾਰੀਆਂ ਤੇ ਪਾਣੀ ਖੜਾ ਹੋਇਆ, ਲੇਕਿਨ ਫਿਰ ਵੀ ਕਿਸੇ ਐਂਬੂਲੈਂਸ ਗੱਡੀ ਨੂੰ ਜਾਂ ਕਿਸੇ ਨੂੰ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾ ਰਹੀ। ਲੇਕਿਨ ਅੱਜ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੀਆਂ ਕਾਰਾਂ ਤੇ ਜਿਹੜੇ ਲੋਕ ਨੇ ਉਹ ਜ਼ਿਆਦਾ ਆਏ ਨੇ ਮੌਸਮ ਨੂੰ ਵੇਖਦਿਆਂ ਹੋਇਆਂ, ਲੇਕਿਨ ਫਿਰ ਵੀ ਜਿਹੜਾ ਟ੍ਰੈਫਿਕ ਚੱਲ ਰਹੀ ਹੈ, ਲੇਕਿਨ ਸਲੋ ਚੱਲ ਰਹੀ ਹੈ ਕਿਉਂਕਿ ਪਾਣੀ ਰੁਕਿਆ ਹੋਇਆ। ਤੇ ਸੋ ਬਹੁਤ ਵਧੀਆ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਆਪਣੀ ਤਨਦੇਹੀ ਦੇ ਨਾਲ ਔਰ ਪੂਰੀ ਮਿਹਨਤ ਦੇ ਨਾਲ ਕੰਮ ਕਰ ਰਹੇ ਹਨ।
ਹਕੀਕਤ ਜੀ, ਵੱਡੀ ਗੱਲ ਇਹ ਹੈ ਕਿ ਤੁਸੀਂ ਜਿਹੜਾ ਕੀ ਹੈ ਡਿਊਟੀ ਤੇ ਤੈਨਾਤ ਹੋ, ਨੰਗੇ ਪੈਰੀ ਡਿਊਟੀ ਕਰ ਰਹੇ ਹੋ। ਸ਼ਹਿਰ ਜਿਹੜਾ ਪੂਰਾ ਜਲਥਲ ਹੈ, ਪੁਲ ਦੀ ਗੱਲ ਕੀਤੀ ਜਾਵੇ, ਬਾਜ਼ਾਰਾਂ ਦੀ ਗੱਲ ਕੀਤੀ ਜਾਵੇ ਜਾਂ ਦੁਕਾਨਾਂ ਦੀ ਗੱਲ ਕੀਤੀ ਜਾਵੇ, ਪੂਰੀ ਤਰ੍ਹਾਂ ਜਲਥਲ ਹੋਇਆ ਪਿਆ।
ਬਿਲਕੁਲ ਜੀ ਬਿਲਕੁਲ। ਸੋ ਜਿਹੜਾ ਮਾਰਨਿੰਗ ਹੀ ਬਾਰਿਸ਼ ਦੇ ਵਿੱਚ ਜਿਹੜਾ ਨੀਵੀਂ ਜਗ੍ਹਾ ਤੇ ਪਾਣੀ ਰੁਕ ਗਿਆ ਸੀ, ਸਾਡੇ ਜਿਹੜੇ ਸ਼ੂਜ਼ ਸੀਗੇ ਉਹ ਸਾਰੇ ਮੁਲਾਜ਼ਮ ਜਿਹੜੇ ਟ੍ਰੈਫਿਕ ਦਾ ਕੰਮ ਕਰ ਰਹੇ ਨੇ ਭਿੱਜ ਗਏ ਨੇ। ਹੋਰ ਵੀ ਸਾਰੇ ਮੁਲਾਜ਼ਮ ਜਿਹੜੇ ਆਪਣੇ ਸ਼ੂਜ਼ ਉਤਾਰ ਕੇ ਉਹ ਕੰਮ ਕਰ ਰਹੇ ਨੇ ਔਰ ਕਿਸੇ ਵੀ ਪਾਸੇ ਕੋਈ ਜਾਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾ ਰਹੀ। ਤੇ ਸੋ ਜਿਹੜੀ ਟ੍ਰੈਫਿਕ ਆ ਉਹ ਮੋਗਾ ਸਿਟੀ ਦੀ ਜਿਹੜੀ ਨਿਰਵਿਘਨ ਚੱਲ ਰਹੀ ਹੈ।
ਸ਼ਹਿਰ ਦੇ ਵਿੱਚ ਜਿਹੜੇ ਟ੍ਰੈਫਿਕ ਦੀ ਗੱਲ ਕੀਤੀ ਜਾਵੇ, ਲੋਕਾਂ ਵੱਲੋਂ ਕਾਫੀ ਕਿਹਾ ਜਾ ਰਿਹਾ ਹੈ ਕਿ ਟ੍ਰੈਫਿਕ ਨੂੰ ਸਮੱਸਿਆ ਆ ਰਹੀ ਹੈ ਕਿਉਂਕਿ ਰੂਟ ਵੀ ਨਹੀਂ ਡਾਈਵਰਟ ਕੀਤਾ, ਅੰਡਰ ਬ੍ਰਿਜ ਜਿਹੜਾ ਭਰਿਆ ਹੋਇਆ।
ਬਿਲਕੁਲ ਜੀ, ਜਦੋਂ ਜਿਹੜਾ ਅੰਡਰ ਬ੍ਰਿਜ ਹੈ ਉੱਥੇ ਪਾਣੀ ਬਹੁਤ ਜ਼ਿਆਦਾ ਰੁਕ ਗਿਆ, ਸੋ ਉਹਦੇ ਵਿੱਚ ਜਿਹੜੇ ਵਹੀਕਲ ਬੰਦ ਹੋਣ ਦੀ ਸੰਭਾਵਨਾ ਸੀ, ਪਹਿਲਾਂ ਹੀ ਉੱਥੇ ਜਿਹੜਾ ਹੈਗਾ ਜਿਹੜਾ ਰੂਟ ਆ ਡਿਵਰਟ ਕਰਤਾ ਸੀਗਾ ਔਰ ਜਿਹੜੀ ਟ੍ਰੈਫਿਕ ਆ ਉਹ ਪੂਰੇ ਬਾਜ਼ਾਰ ਦੇ ਵਿੱਚ ਨਿਰਵਿਘਨ ਚੱਲ ਰਹੀ ਹੈ ਤੇ ਠੀਕ ਚੱਲ ਰਿਹਾ ਜੀ।
ਬਾਜ਼ਾਰ ਚ ਆ ਰਹੇ ਹੋ, ਪਾਣੀ ਦੀ ਕੀ ਪੋਜੀਸ਼ਨ ਹੈ?
ਬਹੁਤ ਮਾੜੀ ਪੋਜੀਸ਼ਨ ਹੈ ਜੀ। ਜਦੋਂ ਮੋਰੀ ਬਾਜ਼ਾਰ ਤੋਂ ਮੈਂ ਚੱਲਿਆ ਮੈਂ ਘਰ ਤੱਕ, ਪਹਿਲਾਂ ਮੈਂ ਗਿਆ, ਬਹੁਤ ਜ਼ਿਆਦਾ ਪਾਣੀ ਹੈ ਜੀ, ਸਾਰੇ ਪਾਸੇ ਬਹੁਤ ਪਾਣੀ ਹੈ।
ਕੀ ਕਾਰਨ ਸਮਝਦੇ ਹੋ ਇੰਨਾ ਪਾਣੀ?
ਮੈਂ ਤਾਂ ਇਹ ਸਮਝਦਾ ਵਾਂ ਵੀ ਨਗਰ ਨਿਗਮ ਦੀ ਲਾਪਰਵਾਹੀ ਹੈ।
ਨਗਰ ਨਿਗਮ ਦੀ।
ਬਿਲਕੁਲ ਬਿਲਕੁਲ, ਉਹਨਾਂ ਨੂੰ ਚਾਹੀਦਾ ਪਾਣੀ। ਪਹਿਲਾਂ ਮੀਂਹ, ਪਹਿਲੀ ਬਾਰਿਸ਼ ਇਹੋ ਜਿਹੀ ਹੋਈ ਹੈ ਤੇ ਗਾਂਹ ਜਾ ਕੇ ਕੀ ਹਾਲ ਕਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਗਮ ਮੋਗਾ ਹਮੇਸ਼ਾ ਹੀ ਆਪਣੀ ਤਨਦੇਹੀ ਨਾਲ ਜਿਹੜੀ ਕਿ ਸੇਵਾ ਨੂੰ ਸਮਰਪਿਤ ਆ, ਜਿੱਥੇ ਮਾਨਯੋਗ ਐਮਐਲਏ ਸਾਹਿਬ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਨਿਰੰਤਰ ਜਿਹੜੇ ਕਿ ਵਾਰਡਾਂ ਦੇ ਕਹ ਲਓ ਜਾਂ ਮੋਗੇ ਸ਼ਹਿਰ ਦੀ ਡਿਵੈਲਪਮੈਂਟ ਕਹ ਲਓ, ਵਿਕਾਸ ਕਾਰਜ ਹਮੇਸ਼ਾ ਹੀ ਆਰੰਭੇ ਜਾਂਦੇ ਨੇ ਤੇ ਕੀਤੇ ਜਾ ਰਹੇ ਹਨ। ਇਹ ਕੁਦਰਤ ਦਾ ਕਹਿਰ ਆ, ਕਿਉਂਕਿ ਕੁਦਰਤ ਦਾ ਕਹਿਰ ਕਿਤੇ ਵੀ ਆ ਸਕਦਾ। ਆਪਾਂ ਵੇਖ ਹੀ ਰਹੇ ਹਾਂ, ਚਾਹੇ ਮੈਦਾਨੀ ਏਰੀਆ ਹੋਣ, ਚਾਹੇ ਪਹਾੜੀ ਏਰੀਆ ਹੋਣ। ਪਹਾੜੀ ਏਰੀਆ ਦੇ ਵਿੱਚ ਜਿਵੇਂ ਕੋਈ ਬੱਦਲ ਫਟ ਜਾਂਦਾ ਜਾਂ ਕੋਈ ਕੁਦਰਤ ਦਾ ਕਹਿਰ ਆ ਜਾਂਦਾ ਵਾ, ਤੇ ਉੱਥੇ ਇੱਕ ਵਾਰੀ ਜਿਹੜਾ ਜੀਵਨ ਅਸਤ ਵਿਅਸਤ ਹੋ ਜਾਂਦਾ। ਜੇ ਮੋਗੇ ਸ਼ਹਿਰ ਦੀ ਅੱਜ ਗੱਲ ਕਰੀਏ, ਮੋਗੇ ਸ਼ਹਿਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਐਡੀ ਭਾਰੀ ਮਾਤਰਾ ਵਿੱਚ ਜਿਹੜੀ ਕਿ ਬਾਰਿਸ਼ ਹੋਈ ਆ, ਕਿਉਂਕਿ ਬਾਰਿਸ਼ ਹੋਣ ਦੀ ਵਜ੍ਹਾ ਕਰਕੇ ਕਿਉਂਕਿ ਜਿਹੜਾ ਕਿ ਪਾਣੀ ਦਾ ਵੱਖ-ਵੱਖ ਕਹਿ ਜਾ ਕੇ ਪੁਲ ਦੀ ਗੱਲ ਕਰੀਏ, ਚਾਹੇ ਹੋਰ ਸ਼ਹਿਰ ਦੇ ਵਿੱਚ ਗੱਲ ਕਰੀਏ, ਉਹ ਉੱਥੇ ਪਾਣੀ ਖੜਿਆ ਕਿ ਸਾਡੇ ਜਿਹੜੇ ਨਗਰ ਨਿਗਮ ਦੇ ਮੋਗੇ ਦੇ ਵੱਲੋਂ ਡਿਸਪੋਜ਼ਲ ਤੇ ਖਾਸ ਕਰਕੇ ਸਾਡੀਆਂ ਮੋਟਰਾਂ ਜਿਹੜੀਆਂ ਸਵੇਰੇ ਨਿਰੰਤਰ ਚੱਲ ਰਹੀਆਂ ਹਨ, ਜਾਂ ਹੋਰ ਵੀ ਸਾਡਾ ਜਿਹੜਾ ਕਿ ਜਾਇਜ਼ਾ ਮੌਕੇ ਤੇ ਅਫਸਰ ਸਾਹਿਬ ਜਸਵੀਰ ਸਿੰਘ ਜੀ ਮੇਰੇ ਨਾਲ ਆ, ਪ੍ਰਿੰਸ ਵੀਰ ਨਾਲ ਆ, ਤੇ ਜਾਂ ਸਾਡੇ ਹੋਰ ਵੀ ਅਧਿਕਾਰੀ ਜਿਹੜੇ ਕਿ ਨਾਲ ਮੇਰੇ ਮੌਜੂਦ ਆ, ਕਿਉਂਕਿ ਸਵੇਰ ਤੋਂ ਹੀ ਜੇ ਕੋਈ ਤੁਸੀਂ ਵੇਖ ਰਹੇ ਹਾਂ ਕਿ ਜਿੱਥੇ ਆਪਣੀ ਸੇਵਾ ਮੈਂ ਤਨਦੇਹੀ ਨਾਲ ਕਰ ਰਿਹਾ, ਕਿਉਂਕਿ ਜੋ ਬਾਰਿਸ਼ ਦਾ ਜਿਹੜਾ ਕਹਿਰ ਆ ਕਿਤੇ ਵੀ ਆ ਸਕਦਾ। ਮੇਨ ਹੁੰਦਾ ਮੁੱਦਾ, ਕਿਉਂਕਿ ਮੁੱਦਾ ਜਿਹੜਾ ਕਿ ਜਿੱਥੇ ਸੇਵਾ ਨੂੰ ਸਮਰਪਿਤ ਹੋ ਜਾਈਏ, ਮੈਂ ਸਮਝਦਾ ਕਿ ਵੱਡੇ ਤੋਂ ਵੱਡੇ ਵੀ ਜਿਹੜੇ ਕਿ ਕਾਰਜ ਹੁੰਦੇ ਨੇ, ਪਹਾੜ ਹੁੰਦੇ ਹਨ, ਉਹ ਉਹਨਾਂ ਦਾ ਵੀ ਹੱਲ ਕੀਤਾ ਜਾ ਸਕਦਾ ਵਾ। ਇਹ ਤਾਂ ਪਾਣੀ ਇੱਕ ਛੋਟੀ ਜਿਹੀ ਗੱਲ ਆ। ਅਸੀਂ ਮੋਗੇ ਸ਼ਹਿਰ ਵਿੱਚ ਆਪਣੀਆਂ ਸੇਵਾਵਾਂ ਜਿਹੜੀਆਂ ਕਿ ਸਵੇਰ ਤੋਂ ਹੀ ਅਸੀਂ ਇਹ ਕੁਰਸੀ ਤੇ ਬੈਠਣ ਵਾਲੇ ਦੇ ਅਫਸਰਾਂ ਦੇ ਵਿੱਚੋਂ ਨਹੀਂ, ਅੱਜ ਮੋਗੇ ਸ਼ਹਿਰ ਦੇ ਹਰੇਕ ਭੈਣ ਭਰਾ ਦੇ ਨਾਲ ਨਿਰੰਤਰ ਸਵੇਰ ਤੋਂ ਤਾਲਮੇਲ ਦੇ ਟੱਚ ਦੇ ਵਿੱਚ ਆ। ਖਾਸ ਕਰਕੇ ਜੇ ਮੈਂ ਗੱਲ ਕਰਾਂ ਟ੍ਰੈਫਿਕ ਪੁਲਿਸ ਦਾ, ਇਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਕੀਤਾ, ਕਿਉਂਕਿ ਜਿਹੜਾ ਨੀਵੇਂ ਪੁਲ ਤੋਂ ਜਿਹੜਾ ਕਿ ਟ੍ਰੈਫਿਕ ਗੁਜ਼ਰਦਾ ਸੀ, ਇੱਥੇ ਵੀ ਸਾਡਾ ਜਨਰੇਟਰ ਜਿਹੜਾ ਕਿ ਸਵੇਰ ਤੋਂ ਹੀ ਚੱਲ ਰਿਹਾ, ਜਿਹੜਾ ਕਿ ਪਾਣੀ ਇੱਥੋਂ ਵੀ ਜਿਹੜੀ ਕਿ ਟ੍ਰਾਂਸਫਰ ਕਰਕੇ ਤੇ ਟਰੀਟਮੈਂਟ ਕਰਕੇ ਜਿਹੜਾ ਕਿ ਆਊਟ ਤੇ ਜਿਹੜਾ ਕਿ ਗੰਦੇ ਨਾਲੇ ਦੇ ਵਿੱਚ ਜਿਹੜਾ ਕਿ ਸੱਟਿਆ ਜਾ ਰਿਹਾ ਵਾ। ਇਹ ਕਿਉਂਕਿ ਇਹ ਨਹੀਂ ਕਿ ਅਸੀਂ ਬੈਠੇ ਆ ਜਾਂ ਆਪਦੀ ਕੁਰਸੀ ਤੇ ਆ ਵੀ ਅਸੀਂ ਆਪਦੀ ਸੇਵਾ ਨੂੰ ਸਮਰਪਿਤ ਨਹੀਂ, ਅਸੀਂ ਸੇਵਾ ਨੂੰ ਸਮਰਪਿਤ ਸੇਵਾ ਤੋਂ ਸਵੇਰ ਤੋਂ ਹੀ ਲੱਗੇ ਹੋਏ ਆ। ਜਿੱਥੇ ਧੰਨਵਾਦ ਕਰਦੇ ਹਾਂ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸੇਵਾ ਬਖਸ਼ੀ ਆ, ਤੇ ਹਮੇਸ਼ਾ ਹੀ ਮਾਣਯੋਗ ਐਮਐਲਏ ਸਾਹਿਬ ਦਾ ਹੀ ਸਿਰ ਉੱਚਾ ਕਰਨ ਵਾਸਤੇ ਵੀ ਕੋਈ ਵੀ ਕਸਰ ਨਹੀਂ ਛੱਡਦੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਪਹਿਲੀ ਸਰਕਾਰ ਹੋਈ ਹੈ ਜਿਹੜੀ ਕਿ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੀ ਸੇਵਾ ਨੂੰ ਸਮਝਦੇ ਹੋਏ, ਤੇ ਜੇ ਅੱਜ ਮੋਗੇ ਸ਼ਹਿਰ ਦੇ ਵਿੱਚ ਜੇ ਗੱਲ ਕਰਦੇ ਹਾਂ ਤਾਂ ਸਵੇਰ ਤੋਂ ਹੀ ਅਸੀਂ ਸੇਵਾ ਨੂੰ ਸਮਰਪਿਤ ਹਾਂ।
ਮੇਅਰ ਸਾਹਿਬ, ਪੁਰਾਣੇ ਮੋਗੇ ਦੀ ਗੱਲ ਕਰੀਏ, ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਜਾ ਚੁੱਕਿਆ, ਔਰ ਜੇ ਬਾਜ਼ਾਰਾਂ ਦੀ ਗੱਲ ਕਰੀਏ, ਦੁਕਾਨਾਂ ਤੱਕ ਭਰ ਚੁੱਕੀਆਂ। ਲੋਕਾਂ ਦਾ ਕਹਿਣਾ ਹੈ ਕਿ ਨਗਰ ਨਿਗਮ ਚਾਹੀਦਾ ਸੀਗਾ ਵੀ ਬਰਸਾਤ ਤੋਂ ਪਹਿਲਾਂ ਜਿਹੜੇ ਸੀਵਰੇਜ ਦੇ ਹੱਲ ਕਰਦੇ।
ਦੇਖੋ ਜੀ, ਚਾਹੇ ਘਰਾਂ ਦੀ ਗੱਲ ਕਰੀਏ, ਜਿਹੜੇ ਹੁਣ ਵੀਹ ਵੀਹ ਪੱਚੀ ਪੱਚੀ ਜਾਂ ਤੀਹ ਤੀਹ ਸਾਲ ਪੁਰਾਣੇ ਘਰ ਆ, ਪੁਰਾਣੇ ਘਰ ਨੀਵੇਂ ਹੋ ਚੁੱਕੇ, ਜਿਹੜੀਆਂ ਦੁਕਾਨਾਂ ਉਹ ਨੀਵੀਆਂ ਹੋ ਚੁੱਕੀਆਂ ਵਾ, ਕਿਉਂਕਿ ਜਿੱਥੋਂ ਨੀਵੀਆਂ ਦੁਕਾਨਾਂ ਵਿੱਚ ਐਡੀ ਭਾਰੀ ਮਾਤਰਾ ਦੇ ਵਿੱਚ ਬਾਰਿਸ਼ ਹੋਊਗੀ, ਉਹ ਫਿਰ ਦੁਕਾਨਾਂ ਦੇ ਵਿੱਚ ਵੀ ਵੜੂਗਾ ਤੇ ਘਰਾਂ ਦੇ ਵਿੱਚ ਵੀ ਵੜੂਗਾ। ਇਹ ਸੁਭਾਵਿਕ ਹੀ ਆ। ਇਹ ਕੋਈ ਇਹ ਨਹੀਂ ਕਿ ਨਗਰ ਨਿਗਮ ਤੇ ਸਾਰਾ ਕੁਝ ਥੋਪ ਦਿਓ, ਕਿਉਂਕਿ ਜੇ ਕੋਈ ਲੱਗਦਾ ਵਾ ਕਿਸੇ ਵੀਰ ਦੀ ਭੈਣ ਦੀ ਦੁਕਾਨ ਨੀਵੀਂ ਆ ਜਾਂ ਸਾਡੇ ਵੀਰਾਂ ਦੇ ਘਰ ਨੀਵੇਂ ਆ, ਕਿਉਂਕਿ ਉਹ ਉੱਚੇ ਕਰਨ ਤਾਂ ਉਹਨਾਂ ਦਾ ਫਰਜ਼ ਬਣਦਾ। ਜਿੱਥੇ ਅਸੀਂ ਗੱਲ ਕਰਦੇ ਹਾਂ ਡਿਵੈਲਪਮੈਂਟ ਦੀ, ਡਿਵੈਲਪਮੈਂਟ ਸਾਡੀ ਪੂਰੀ ਤਨਦੇਹੀ ਨਾਲ, ਜਿੱਥੇ ਮੋਗੇ ਸ਼ਹਿਰ ਦੀ ਡਿਵੈਲਪਮੈਂਟ ਤੇ ਅਸੀਂ ਹਮੇਸ਼ਾ ਹੀ ਤਨਦੇਹੀ ਨਾਲ ਹਾਜ਼ਰ ਹਾਂ।
ਮੇਅਰ ਸਾਹਿਬ, ਜਿੱਥੇ ਆਪਾਂ ਖੜੇ ਆ ਥਾਪਰ ਚੌਕ ਦੇ ਵਿੱਚ, ਹੁਣੇ ਹੁਣੇ ਇੱਕ ਜਿਹੜਾ ਈ ਰਿਕਸ਼ਾ ਜਿਹੜਾ ਪਲਟਿਆ, ਜਿਹਦੇ ਸਵਾਰੀਆਂ ਬੈਠੀਆਂ, ਉਹਨਾਂ ਨੂੰ ਜਿਹੜੇ ਸੱਟਾਂ ਲੱਗੀਆਂ ਮਾਮੂਲੀ।
ਸੱਟਾਂ ਦੇਖੋ ਜੀ, ਹੁਣ ਜਿੱਥੇ ਪਾਣੀ ਕੋਈ ਭਰਿਆ ਹੋਵੇ, ਹੁਣ ਤਾਂ ਜਿਹੜਾ ਕੋਈ ਚਾਹੇ ਕਾਰ ਚਾਲਕ ਹੋਵੇ, ਚਾਹੇ ਕੋਈ ਬਾਹੂਬਲੀ ਚਾਲਕ ਹੋਵੇ, ਤਾਂ ਉਸਨੇ ਵੇਖਣਾ ਵੀ ਕਿੱਥੋਂ ਉੱਚਾ ਨੀਵੀਂ ਜਗ੍ਹਾ ਹੈਗੀ ਹੈ, ਕਿਉਂਕਿ ਇਹਨਾਂ ਜਿੰਨੇ ਵੀ ਬਾਹੂਬਲੀ ਮੋਗੇ ਸ਼ਹਿਰ ਦੇ ਵਿੱਚ ਚੱਲਦੇ ਆ, ਇਹਨਾਂ ਦਾ ਆਪਣਾ ਹੀ ਵੇਟ ਹੈ ਨਹੀਂਗਾ ਜੀ। ਜਦੋਂ ਆਪਣਾ ਨਾ ਵੇਟ ਹੁੰਦੀ, ਕਿ ਮਾੜਾ ਜਿਹਾ ਸੰਤੁਲਨ ਗਵਾਉਂਦੇ ਆ ਜਾਂ ਕੋਈ ਮਾੜੇ ਮੋਟੇ ਖੱਡੇ ਉੱਤੋਂ ਦੀ ਅਪ ਡਾਊਨ ਹੁੰਦਾ ਤੇ ਪਲਟ ਜਾਂਦੇ ਆ। ਇਹ 'ਚ ਪ੍ਰਸ਼ਾਸਨ ਦਾ ਜਾਂ ਕਹਿ ਲਓ ਕਾਰਪੋਰੇਸ਼ਨ ਦਾ ਤੇ ਜਾਂ ਕਹਿ ਲਓ ਕਿ ਹੋਰ, ਇਹ 'ਚ ਅਸੀਂ ਕੀ ਕਰ ਸਕਦੇ, ਕਿਉਂਕਿ ਜੋ ਨੁਕਸਾਨ ਹੋਣਾ, ਜੋ ਕੁਦਰਤ ਦਾ ਭਾਣਾ ਹੁੰਦਾ ਜਾਂ ਪਰਮੇਸ਼ਰ ਨੇ ਜਿੱਥੇ ਉਹ ਕਹਿਰ ਕਰਨਾ ਜਾਂ ਕੋਈ ਐਕਸੀਡੈਂਟ ਹੋਣਾ, ਇਹ ਤਾਂ ਪਰਮਾਤਮਾ ਦੇ ਵੱਸ ਆ ਜੋ ਵੀ ਹੈ।
ਸਰ, ਹੁਣ ਤੁਸੀਂ ਸ਼ਹਿਰ ਦਾ ਜਾਇਜ਼ਾ ਲਿਆ, ਕਿੱਦਾਂ ਦੇ ਹਾਲਾਤ ਹੈ ਹੁਣ?
ਹਾਲਾਤ ਤਕਰੀਬਨ ਅਸੀਂ ਕਹਿ ਸਕਦੇ ਹਾਂ ਜੀ ਹੁਣ ਕੰਟਰੋਲ ਦੇ ਵਿੱਚ ਆ। ਮੇਨ ਸਾਡੀ ਜਿਹੜੀ ਕਿ ਨੀਵੇਂ ਪੁਲ ਦੀ ਆ, ਨੀਵੇਂ ਪੁਲ ਸਾਡਾ ਜਿਹੜਾ ਕਿ ਜਨਰੇਟਰ ਬਕਾਇਦਾ ਚੱਲੀ ਜਾਂਦਾ ਵਾ, ਕਿਉਂਕਿ ਜਿੰਨੀ ਇਹ ਇਕੱਲੇ ਇੱਥੇ ਨੀਵੇਂ ਪੁਲ ਦਾ ਪਾਣੀ ਨਹੀਂ ਆਉਂਦਾ, ਮੈਂ ਕਹਿ ਸਕਦਾ ਸਾ ਬੇਅੰਤ ਨਗਰ, ਆਪਣਾ ਬੇਅੰਤ ਨਗਰ ਰੇਲਵੇ ਰੋਡ ਜਾਂ ਹੋਰ ਪ੍ਰਤਾਪ ਰੋਡ ਜਾਂ ਪਰਲਾ ਏਰੀਆ ਮਜੈਸਟਿਕ ਰੋਡ, ਸਾਰਾ ਸਾਰਾ ਪਾਣੀ ਇਹ ਨੀਵਾਂ ਏਰੀਆ ਹੋਣ ਦੇ ਕਰਕੇ ਨੀਵੇਂ ਏਰੀਆ 'ਚ ਇੱਥੇ ਜਿਹੜਾ ਕਿ ਪਾਣੀ ਇਕੱਠਾ ਹੋ ਰਿਹਾ।
ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਵੀਰ ਜੀ, ਬਾਜ਼ਾਰ ਦੇ ਵਿੱਚ ਮੀਂਹ ਪੈ ਗਿਆ, ਤੁਸੀਂ ਵੀ ਆਇਓ, ਕਿੰਨਾ ਕੁ ਹਾਲਾਤ ਕਿਸ ਤਰ੍ਹਾਂ ਦੇ?
ਬਹੁਤ ਮਾੜਾ ਹਾਲ ਆ ਜੀ, ਬਹੁਤ ਪਾਣੀ, ਬਹੁਤ ਜ਼ਿਆਦਾ ਪਾਣੀ ਹੈ। ਸਕੂਟਰੀਆਂ ਬੰਦ ਹੋ ਗਈਆਂ ਜੀ। ਆਹ ਦੂਜੀ ਸਕੂਟਰੀ ਲੈ ਕੇ ਆਇਆ ਮੈਂ।
ਲੱਗ ਨਹੀਂ ਰਿਹਾ ਵੀ ਨਗਰ ਨਿਗਮ ਦੀ ਲਾਪਰਵਾਹੀ?
ਬਹੁਤ ਬੁਰਾ ਹਾਲ ਆ ਜੀ, ਪੁੱਛਣ ਵਾਲਾ ਜੀ ਬਸ।
ਕਿੰਨੀ ਕੁ ਦਿੱਕਤ ਆ ਰਹੀ ਹੈ?
ਬਹੁਤ ਦਿੱਕਤ ਆਈ, ਸਾਰੇ ਤਕਰੀਬਨ ਮੋਟਰਸਾਈਕਲ ਗੱਡੀਆਂ ਤੱਕ ਬੰਦ ਹੋ ਗਈਆਂ ਜੀ।
ਕਿੰਨਾ ਕੁ ਪਾਣੀ ਹੋਊਗਾ?
ਬਹੁਤ ਜ਼ਿਆਦਾ ਪਾਣੀ ਹੈ, ਇੱਥੇ ਤੱਕ ਪਾਣੀ ਸੀਗਾ ਜੀ। ਆਹ ਹੁਣ ਲੇਡੀ ਤੁਰ ਕੇ ਲੰਘੇ, ਇੱਥੇ ਤੱਕ ਪਾਣੀ ਸਾਰਾ।
ਸਾਰੇ ਬਾਜ਼ਾਰ 'ਚ ਹੀ ਹੈ।
ਹਾਂਜੀ ਹਾਂਜੀ।